ਮੇਰੀ ਪੰਜਾਬੀਏ, ਮਾਂ ਬੋਲੀ ਮੇਰੀ ਪੰਜਾਬੀਏ, ਨੀ ਛੰਭ ਦੀਏ ਮੁਰਗਾਬੀਏ। ਜਿੱਦਾਂ ਮੁਰਗਾਬੀਆਂ ਖਤਮ ਹੋ ਰਹੀਆਂ, ਛੰਭ ਖਤਮ ਹੋ ਗਈ। ਮਾਂ ਬੋਲੀ ਮੇਰੀ ਪੰਜਾਬੀਏ, ਨੀ ਛੰਭ ਦੀਏ ਮੁਰਗਾਬੀਏ, ਸਭ ਯੋਗੀ ਸੰਤ ਫਕੀਰ ਨੀ ਤੈਨੂੰ ਆਪਣੀ ਕਹਿਣ ਜ਼ਮੀਰ ਨੀ। ਸਭ ਯੋਗੀ ਸੰਤ ਫਕੀਰ ਨੀ ਤੈਨੂੰ ਆਪਣੀ ਕਹਿਣ ਜਾਗੀਰ ਨੀ। ਕਈ ਬਹਿਰਾਂ ਛੰਦਾਂ ਵਾਲੀਏ, ਕਈ ਬਹਿਰਾਂ ਛੰਦਾਂ ਵਾਲੀਏ, ਕਈ ਰਾਗਾਂ ਦੀਏ ਗੁਠਾਲੀਏ, ਨਾਨਕ ਦੀਏ ਲਿਖੀਏ ਫੱਟੀਏ, ਗੁਰੂਆਂ ਦੀਏ ਉੱਚੀਏ ਹੱਟੀਏ, ਤੇਰੀ ਸਭ ਤੋਂ ਉੱਚੀ ਥਾਂ ਕਹਾਂ, ਤੈਨੂੰ ਭਾਰਤ ਮਾਂ ਦੀ ਮਾਂ ਕਹਾਂ। ਤੇਰੀ ਸਭ ਤੋਂ ਉੱਚੀ ਥਾਂ ਕਹਾਂ, ਤੈਨੂੰ ਭਾਰਤ ਮਾਂ ਦੀ ਮਾਂ ਕਹਾਂ। ਨੀ ਸੋਹਣੀਏ ਬੇਹਿਸਾਬੀਏ, ਮਾਂ ਬੋਲੀ ਮੇਰੀ ਪੰਜਾਬੀਏ, ਮਾਂ ਬੋਲੀ ਮੇਰੀ ਪੰਜਾਬੀਏ। ਜਿਹੜਾ ਮੈਨੂੰ ਅੱਜ ਫਖਰ ਹੈ ਤੇ ਨਾਲ ਦੀ ਨਾਲ ਦੁੱਖ ਵੀ ਇਸ ਗੱਲ ਦਾ, ਉਹ ਇਹਨਾਂ ਲਫ਼ਜ਼ਾਂ 'ਚ ਹੈ ਕਿ ਤੂੰ ਕਿਹੇ ਜੰਮੇ ਪੁੱਤ ਨੀ, ਤੂੰ ਕਿਹੇ ਜੰਮੇ ਪੁੱਤ ਨੀ, ਇਹ ਪੁੱਤੋਂ ਹੋਏ ਕਪੁੱਤ ਨੀ, ਇਹ ਪੁੱਤ ਨੇ ਕਿਹੜੇ ਢੰਗ ਦੇ। ਤੂੰ ਕਿਹੇ ਜੰਮੇ ਪੁੱਤ ਨੀ, ਜੋ ਪੁੱਤੋਂ ਹੋਏ ਕਪੁੱਤ ਨੀ, ਇਹ ਪੁੱਤ ਨੇ ਕਿਹੜੇ ਢੰਗ ਦੇ, ਤੈਨੂੰ ਮਾਂ ਕਹਿਣੋਂ ਵੀ ਸੰਗਦੇ, ਰੱਬ ਦਏ ਇਹਨਾਂ ਨੂੰ ਮੱਤ ਨੀ। ਰੱਬ ਦਏ ਇਹਨਾਂ ਨੂੰ ਮੱਤ ਨੀ, ਨਾ ਰੋਲਣ ਤੇਰੀ ਪੱਤ ਨੀ। ਮਾਂ ਆਪਣੀ ਜਿਹੜੇ ਵਿਸਾਰਦੇ, ਉਹ ਜਿੱਤੇ ਹੋਏ ਵੀ ਹਾਰਦੇ, ਤਜ ਗਏ ਮਝੈਲ ਦੁਆਬੀਏ, ਮਾਂ ਬੋਲੀ ਮੇਰੀ ਪੰਜਾਬੀਏ, ਮਾਂ ਬੋਲੀ ਮੇਰੀ ਪੰਜਾਬੀਏ।